ਇੱਧਰਲਾ ਇੱਕ ਉੱਪਰ ਦੰਦ ਆ, ਇੱਧਰਲਾ ਥੱਲੇ ਵਾਲਾ ਇੱਕ ਆ, ਉਹ ਜ਼ਿਆਦਾ ਟੁੱਟਿਆ ਹੋਇਆ, ਉਹ ਐਕਸਰੇ 'ਚ ਪਤਾ ਲੱਗੂਗਾ ਵੀ ਬਚੂਗਾ ਕਿ ਨਹੀਂ।
ਘੱਟੋ ਘੱਟ ਦੰਦ ਚਾਰ
ਫਿਰ ਉਹ ਭੁਰ ਗਈ ਹੈ ਸਾਰੀ ਨਾ, ਭੁਰ ਗਈ ਹੋਈ ਹੈ ਸਾਰੀ। ਹੁਣ ਅੱਗੇ ਵਾਲੇ ਦੰਦ ਵੀ ਤੁਹਾਡੇ ਸੇਮ ਉਦਾਂ ਹੀ ਆ, ਸਮਝ ਰਹੇ ਨਾ? ਸੇਮ ਸਾਰੇ ਹੀ ਉਹ ਕਾਲੇ ਕਾਲੇ ਹੀ ਆ।
ਚੈੱਕ ਕਰਾਇਓ।
ਸ਼ਹੀਦ ਕਰਤਾਰ ਸਿੰਘ ਸਰਾਭਾ ਡੈਂਟਲ ਹਸਪੀਟਲ ਵੱਲੋਂ, ਡੈਂਟਲ ਕਾਲਜ ਅਤੇ ਹਸਪਤਾਲ ਵੱਲੋਂ ਘਰਾਣੀ ਖੁਰਦ ਵਿਖੇ ਦੰਦਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਹੜਾ ਅੱਜ ਪਿੰਡ ਘੁੜਾਣੀ ਕਲਾਂ ਜਿਹੜੀ ਮੁਫਤ ਡਿਸਪੈਂਸਰੀ ਆ ਉਹਦੇ ਵਿੱਚ ਲਗਾਇਆ ਗਿਆ ਤੇ ਬਹੁਤ ਸਾਰੇ ਲੋੜਵੰਦ ਜਿਹੜੇ ਮਰੀਜ਼ ਨੇ ਉਹਨਾਂ ਨੂੰ ਇੱਥੇ ਦੰਦਾਂ ਦੀ ਪ੍ਰੋਬਲਮ ਦੀ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਦਾ ਆਪਣਾ ਇੰਡੀਆ ਚੈਨਲ ਤੇ ਆਪ ਜੀ ਦਾ ਸਵਾਗਤ ਆ ਤੇ ਕੀ ਅੱਜ ਤੁਹਾਡਾ ਮੈਸੇਜ ਹੈ ਇੱਥੋਂ?
ਸਰ, ਦੰਦਾਂ ਦੇ ਬਾਰੇ ਸਾਰੇ ਲੋਕਾਂ ਨੂੰ ਹੀ ਅਵੇਅਰ ਰਹਿਣਾ ਚਾਹੀਦਾ। ਜੇ ਰੂਟੀਨ ਚੈੱਕਅਪ, ਹਰ ਇੱਕ ਬੰਦਾ ਰੂਟੀਨ ਚੈੱਕਅਪ ਕਰਵਾਉਂਦਾ ਰਹੇ ਆਪਣੇ ਦੰਦਾਂ ਦਾ, ਤਾਂ ਉਹਨੂੰ ਇਸ ਜ਼ਿਆਦਾ ਪਰੇਸ਼ਾਨੀ ਆਉਣ ਦੇ ਚਾਂਸਸ ਬਹੁਤ ਘੱਟ ਜਾਂਦੇ ਆ ਜੀ। ਸਾਡੇ ਕੋਲ ਜਿੰਨੇ ਵੀ ਮਰੀਜ਼ ਆਉਂਦੇ ਆ ਜੀ, ਕੋਈ ਰੂਟੀਨ ਚੈੱਕਅਪ ਵਾਲੇ ਬਹੁਤ ਘੱਟ ਹੈ ਜੀ।
ਠੀਕ ਆ।
ਜਦੋਂ ਦਿੱਕਤ ਵੱਧ ਜਾਂਦੀ ਹੈ ਜੀ, ਉਦੋਂ ਮਰੀਜ਼ ਸਾਡੇ ਕੋਲ ਆਉਂਦਾ ਜੀ। ਮੇਰਾ ਤਾਂ ਇਹੀ ਸਾਰਿਆਂ ਨੂੰ ਇਹੀ ਸਲਾਹ ਹੈ ਕਿ ਵੀ ਹਰ 6 ਮਹੀਨੇ ਬਾਅਦ ਸਿਰਫ ਇੱਕ ਵਾਰ ਡਾਕਟਰ ਕੋਲ ਜਾ ਕੇ ਸਿੰਪਲ ਇੱਕ ਚੈੱਕ ਕਰਾ ਦੇਣ ਦੰਦ ਆਪਣਾ।
ਮੇਰਾ ਕੁਐਸਚਨ ਇੱਕ ਇਹ ਸੀਗਾ ਵੀ ਜਿਹੜਾ ਜਵਾੜਾ ਲਾਉਣ ਦਾ ਪ੍ਰੋਸੀਜਰ ਆ, ਉਹ ਕਿੰਨੇ ਦਿਨਾਂ ਦਾ ਤੁਹਾਡਾ?
ਸਰ, ਜਵਾੜਾ ਜਿਹੜਾ ਤਾਂ ਆਪਾਂ ਪੂਰਾ ਸੈੱਟ ਲਾਉਂਦੇ ਹਾਂ।
ਪੂਰਾ ਸੈੱਟ ਦੀ?
ਹਾਂ, ਮਰੀਜ਼ ਦਾ ਕੋਈ ਵੀ ਦੰਦ
ਕਿਉਂਕਿ ਲੋਕਾਂ ਦੇ ਜਵਾੜੇ ਕਈਆਂ ਦੇ ਖਰਾਬ ਨੇ ਸਿਆਣੇ ਹੋਣ ਦੇ ਨਾਤੇ, ਉਹਨਾਂ ਦਾ ਜਵਾੜਾ ਲਾਉਣ ਦਾ, ਕਿਉਂਕਿ ਤੁਹਾਡੀ ਇੰਟਰਵਿਊ ਦੇਖਣਗੇ ਤਾਂ ਅਸੀਂ ਕਿੰਨੇ ਦਿਨਾਂ ਦਾ ਪ੍ਰੋਸੀਜਰ ਆ?
ਸਰ, ਉਹਦੇ ਲਈ ਆਪਾਂ ਨੂੰ ਅੰਦਾਜ਼ਾ ਹਫ਼ਤਾ ਤੋਂ 10 ਦਿਨ ਲੱਗਦੇ ਆ ਜੀ। ਪੰਜ ਗੇੜੇ ਹੁੰਦੇ ਮਰੀਜ਼ ਦੇ, ਪੰਜ ਵਾਰ ਉਹਨੂੰ ਸਾਡੇ ਕੋਲ ਆਉਣਾ ਪੈਂਦਾ। ਹਫ਼ਤੇ 10 ਦਿਨ ਦੇ ਵਿੱਚ ਵਿੱਚ ਅਸੀਂ ਉਹਨਾਂ ਨੂੰ ਨਵਾਂ ਸੈੱਟ ਤਿਆਰ ਕਰਕੇ ਦੇ ਦਿੰਦੇ ਹਾਂ ਜੀ।
ਉਹਦੇ ਵਿੱਚ ਕੀ ਚਾਹੀਦਾ ਤੁਹਾਨੂੰ, ਪ੍ਰੂਫ ਕੀ ਚਾਹੀਦਾ ਮਰੀਜ਼ ਦਾ?
ਸਰ, ਉਹਦੇ ਵਿੱਚ ਕੋਈ ਪ੍ਰੂਫ ਇਦਾਂ ਨਹੀਂ ਚਾਹੀਦਾ, ਇਦਾਂ ਨਹੀਂ ਉਹਨਾਂ, ਸਿਰਫ ਉਹਨਾਂ ਦਾ ਨਾਮ ਤੇ ਉਹਨਾਂ ਦੇ ਪਿੰਡ ਦਾ ਨਾਮ ਜੀ, ਕਿੱਥੋਂ ਆਏ ਆ।
ਓਕੇ।
ਹਾਂਜੀ।
ਤੇ ਉਹਨਾਂ ਦਾ ਕਿੰਨਾ ਖਰਚਾ ਕਿੰਨਾ ਆਉਂਦਾ ਤੁਹਾਡੇ ਵੱਲੋਂ?
ਸਰ, ਇਹ ਸਾਡੇ ਕੋਲੇ ਤਿੰਨ ਤਰ੍ਹਾਂ ਦੇ ਦੰਦ ਹੈਗੇ, ਉਹ ਤਿੰਨ ਤਰ੍ਹਾਂ ਦੀਆਂ ਕੁਆਲਿਟੀਆਂ ਜੀ ਉਹਦੇ ਵਿੱਚ।
ਜਿਹੜਾ ਹਫ਼ਤੇ ਦਾ? ਓਕੇ ਜੀ।
ਇਹ 800 ਰੁਪਏ ਤੋਂ ਸ਼ੁਰੂ ਹੈ ਜੀ। ਇੱਕ ਸੈੱਟ 800 ਰੁਪਏ ਦਾ ਜੀ, ਦੂਸਰਾ ਸੈੱਟ 2500 ਦਾ ਜੀ, ਤੀਸਰਾ ਸੈੱਟ ਜਿਹੜਾ ਹੈਗਾ ਉਹ 4500 ਦਾ ਜੀ। ਇਹ ਤਿੰਨ ਤਰ੍ਹਾਂ ਦੇ ਹੈ ਜੀ, ਉਹ 'ਚ ਕੁਆਲਿਟੀ ਦਾ ਫਰਕ ਹੈ ਜੀ।
ਇਹ ਜਿਹੜੇ 800 ਦੇ ਤੇ ਉਹਦੇ ਚ ਕਿੰਨਾ ਕੁ ਅੰਤਰ ਹੁੰਦਾ ਜੀ? ਇਹ ਕੋਈ ਮਤਲਬ ਗਰੀਬ ਬੰਦਾ?
ਸਰ, ਉਹਦੇ ਵਿੱਚ ਫਰਕ ਹੁੰਦਾ ਜੀ, ਉਹਦੇ 'ਚ ਦੰਦਾਂ ਦੀ ਕੁਆਲਿਟੀ ਦਾ ਫਰਕ ਤੇ ਜਿਹੜੀ ਆਪਾਂ ਪਲੇਟ ਬਣਾਉਂਦੇ ਉੱਤੇ, ਉਹ ਪਲੇਟ ਦੀ ਕੁਆਲਿਟੀ 'ਚ ਫਰਕ ਹੁੰਦਾ ਮਟੀਰੀਅਲ 'ਚ ਜੀ।
ਠੀਕ ਆ। ਠੀਕ ਆ।
ਹਾਂਜੀ।
ਤੇ ਉਹ ਜਿਹੜੇ ਬੰਦਿਆਂ ਕੋਲ ਮਤਲਬ ਹੁਣ ਕਿਸੇ ਦੀ ਜਾੜ ਖਰਾਬ ਹੋ ਗਈ ਜਾਂ ਦੰਦ ਖਰਾਬ ਹੋ ਗਿਆ, ਉਹ ਕੀ ਕਰੇ? ਉਹ ਦੰਦ ਜਾੜ ਕਢਵਾਵੇ ਜਾਂ ਕਿੱਦਾਂ?
ਸਰ,
ਕਈ ਤਾਂ ਹੁਣ ਆਪਾਂ ਸਮਝਦੇ ਹਾਂ ਡਾਕਟਰ ਸਾਹਿਬ, ਝੋਲਾ ਛਾਪ ਡਾਕਟਰ ਫਿਰਦੇ ਨੇ ਬੱਸਾਂ 'ਚੋਂ, ਕਹਿੰਦੇ ਨੇ ਇੱਕ ਮਿੰਟ 'ਚ ਤੁਹਾਡਾ ਦੰਦ ਜਾੜ ਬਾਹਰ।
ਹਾਂਜੀ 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 ਸਰ, ਉਹ ਦੰਦ ਖਰਾਬ ਤੇ ਡਿਪੈਂਡ ਕਰਦਾ।
ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇੱਕ ਵਾਰ ਆ ਕੇ ਜਦੋਂ ਡੈਂਟਿਸਟ ਨੂੰ ਦਿਖਾਣਗੇ, ਸਾਨੂੰ ਦਿਖਾਉਣਗੇ ਆ ਕੇ, ਤਾਂ ਅਸੀਂ ਉਹਨਾਂ ਨੂੰ ਸਹੀ ਸਲਾਹ ਦੇਵਾਂਗੇ ਵੀ ਤੁਸੀਂ ਇਹ ਦੰਦ ਨੂੰ ਆਪਾਂ ਬਚਾ ਸਕਦੇ ਹਾਂ ਕਿ ਇਹ ਦੰਦ ਜ਼ਿਆਦਾ ਖਰਾਬ ਹੋ ਗਿਆ ਜੀ, ਇਹਨੂੰ ਕਢਾਉਣਾ ਹੀ ਪਊਗਾ। ਦੰਦ ਕਢਾਉਣਾ ਨਹੀਂ ਚਾਹੀਦਾ ਜੀ, ਜਿੰਨੀ ਦੇਰ ਹੋ ਸਕੇ ਉਹਨੂੰ ਬਚਾਉਣਾ ਚਾਹੀਦਾ।
ਬਚਾਉਣਾ ਚਾਹੀਦਾ, ਮਤਲਬ ਕਹਿਣ ਦਾ ਵੀ ਬੂਟੇ ਨੂੰ ਪੱਟਣਾ ਨਹੀਂ ਚਾਹੀਦਾ, ਲਾਉਣਾ ਚਾਹੀਦਾ, ਉਹ ਆਲੇ ਦੁਆਲੇ ਸਾਂਭ ਸੰਭਾਲ ਹੋ ਜਾਵੇ ਤਾਂ ਵਧੀਆ ਗੱਲ ਆ, ਦੰਦ ਜੜ ਦੂਜਾ ਵੀ ਸੇਫ ਰਹਿੰਦਾ।
ਨਾ ਜੀ, ਨਾ, ਨਾ। ਕਿਉਂਕਿ ਜਿਹੜੀ ਜੀ ਰੱਬ ਨੇ ਚੀਜ਼ ਆਪਾਂ ਨੂੰ ਦਿੱਤੀ ਹੈ, ਉਹਦਾ ਕੋਈ ਮੁੱਲ ਨਹੀਂ ਹੈਗਾ ਜੀ। ਉਹਨੂੰ ਐਵੇਂ ਆਪਾਂ ਪਟਾਈ ਚੱਲੀਏ, ਉਹਦਾ ਕੋਈ ਫਾਇਦਾ ਨਹੀਂ ਜੀ।
ਉਹਨਾਂ ਨੂੰ ਇੱਥੋਂ ਮਰੀਜ਼ਾਂ ਨੂੰ ਹੋਰ ਅਵੇਅਰਨੈਸ ਕੀ ਆ ਦੰਦਾਂ ਬਾਰੇ ਤੁਹਾਡੇ?
ਸਰ, ਰੂਟੀਨ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਦੋ ਟਾਈਮ ਬ੍ਰਸ਼ ਕਰਨ ਜੀ, ਮਾਊਥ ਵਾਸ਼ ਯੂਜ਼ ਕਰਨ ਜੀ, ਆਪਣਾ ਓਰਲ ਕੇਅਰ ਧਿਆਨ ਨਾਲ ਰੱਖਣ ਤਾਂ ਕਿ ਦਿੱਕਤ ਨਾ ਹੀ ਆਵੇ।
ਅੱਜ ਕਿੰਨੇ ਕੁ ਮਰੀਜ਼ ਤੁਹਾਡੇ ਕੋਲ ਦੇਖੇ ਗਏ ਨੇ?
ਸਰ, ਅੱਜ ਸਾਡੇ ਕੋਲ ਅੰਦਾਜ਼ਾ 50 ਦੇ ਨੇੜੇ ਜੀ।
ਕਿਵੇਂ ਲੱਗਿਆ ਤੁਹਾਨੂੰ ਕੈਂਪ ਤੇ ਆ ਕੇ ਇੱਧਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਕੈਂਪ ਪਹਿਲੀ ਵਾਰ ਕੀਤਾ ਤੁਸੀਂ ਇੱਥੇ?
ਇੱਥੇ ਪਹਿਲੀ ਵਾਰ ਕੀਤਾ ਜੀ।
ਇਹ ਤਹਿਸੀਲ 'ਚ ਮੇਰੇ ਖਿਆਲ ਨਾਲ ਪਹਿਲਾ ਕੈਂਪ ਹੋਊਗਾ ਤੁਹਾਡਾ।
ਹਾਂਜੀ, ਇੱਥੇ ਪਹਿਲੀ ਵਾਰ।
ਮੈਨੂੰ ਜਿੱਥੇ ਤੱਕ ਨਾਮ ਹੈ ਮਤਲਬ ਗੌਰ ਨਾ ਕਰਾਂ ਤਾਂ ਫਿਰ ਇਹ ਕੈਂਪ ਤੁਹਾਡਾ ਪਹਿਲਾ ਹੀ ਆ?
ਇਹ ਪਹਿਲਾ ਹੀ ਹੈ ਜੀ।
ਸ਼ਹੀਦ ਕਰਤਾਰ ਸਿੰਘ ਸਰਾਭਾ ਹਾਂ, ਡੈਂਟਲ ਕਾਲਜ ਵੱਲੋਂ ਹਨਾ।
ਸ਼ਹੀਦ ਡੈਂਟਲ। ਹਾਂਜੀ।
ਚਲੋ ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਤੁਸੀਂ ਸਾਨੂੰ ਜਾਣਕਾਰੀ ਦਿੱਤੀ। ਦਾ ਆਪਣਾ ਇੰਡੀਆ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਧੰਨਵਾਦ ਜੀ। ਬਾਈ ਸਤਿ ਸ਼੍ਰੀ ਅਕਾਲ। ਕਿੰਨੇ ਅੱਜ ਤੁਹਾਡੇ ਕੋਲ ਮਰੀਜ਼ ਆਏ ਨੇ ਜਿਹੜੇ ਦਿਖਾਉਣ ਵਾਲੇ, ਦੰਦਾਂ ਜਿਹੜਾ ਕੈਂਪ ਲਾਇਆ ਤੁਹਾਡੇ, ਕਿੰਨੇ ਐਂਟਰੀਆਂ ਹੋਈਆਂ ਨੇ ਅੱਜ?
ਅੱਜ ਸਾਡੇ ਕੋਲ ਪੇਸ਼ੈਂਟ ਪਹੁੰਚੇ ਨੇ, 50 ਤੋਂ 60 ਪੇਸ਼ੈਂਟ ਪਹੁੰਚੇ।
ਠੀਕ ਆ, 50 ਮਰੀਜ਼ ਆ ਚੁੱਕੇ ਨੇ। ਤੇ ਇਹ ਕਿੰਨੇ ਵਜੇ ਲੱਗਿਆ ਸੀਗਾ?
ਇਹ 11 ਵਜੇ ਲੱਗੇ।
ਕਿਹੜੇ ਹਸਪੀਟਲ ਵੱਲੋਂ ਆ?
ਕਰਤਾਰ ਸਿੰਘ ਸਰਾਭਾ ਡੈਂਟਲ ਹਸਪੀਟਲ ਕਾਲਜ।
ਓਕੇ, ਜਾਣੀ ਕਿ ਆਪਣੇ ਕੋਲ 50 ਕੁ ਮਰੀਜ਼ਾਂ ਦੇ ਆ ਕੇ ਕਰੀਬਨ। ਠੀਕ ਆ, ਓਕੇ। ਤੇ ਇਹ ਲਾਗੇ ਬੰਨੇ ਤੋਂ ਆਏ ਨੇ, ਪਿੰਡ ਪਿੰਡ ਦੇ ਜਾਂ ਹੋਰ ਵੀ ਬਾਹਰੋਂ ਵੀ ਮਰੀਜ਼ ਆਏ ਨੇ?
ਬਾਹਰੋਂ ਵੀ ਆਏ ਨੇ, ਸੁੰਦਰਾ ਹੋ ਗਿਆ, ਘਟਾਣੀ ਹੋ ਗਿਆ, ਘਮੋੜ ਹੋ ਗਿਆ, ਜੱਲਾ ਹੋ ਗਿਆ ਜੀ, ਪੈਲ ਹੋ ਗਿਆ।
ਓਕੇ। ਤੇ ਉਹ ਉਧਰੋਂ ਹਸਪੀਟਲ ਵੱਲੋਂ ਕੌਣ ਆਏ ਨੇ ਨਾਲ ਇਹਨਾਂ ਦੇ, ਕੋਈ ਆਉਣਗੇ ਜਿਹੜੇ ਬੰਦੇ ਮੇਨ?
ਜਿਹੜੇ ਡਾਕਟਰ ਇੱਧਰ ਡੈਂਟਲ ਆਏ ਨੇ, ਡੈਂਟਲ ਸਰਜਨ ਵੀ ਪਹੁੰਚੇ ਨੇ।
ਠੀਕ ਹੈ।
ਸਟਾਫ ਆਏ।
Thank you. ਇਹ 49 ਕੁ ਮਰੀਜ਼, ਜਾਣੀ ਕਿ 50 ਦੇ ਕਰੀਬ ਹੋ ਚੁੱਕੇ ਨੇ ਤੇ ਕਾਕਾ USA ਬੈਠੇ ਨੇ। ਤੇ ਹੁਣ ਵੀ ਟਾਈਮ ਅਜੇ 1:30 ਵਜੇ ਆ। ਬਾਈ ਜੀ ਹੋਣੀ ਬੈਠੇ ਨੇ, ਪੂਰੇ ਸਮੂਹ ਪ੍ਰਬੰਧਕ ਬੈਠੇ ਨੇ ਜਿਹੜੇ ਇੱਥੇ ਫ੍ਰੀ ਡਿਸਪੈਂਸਰੀ ਦੇ ਨੇ। ਮੈਂ ਡਾਕਟਰਾਂ ਨਾਲ ਵੀ ਗੱਲਬਾਤ ਕਰਾਉਣਾ ਤੁਹਾਡੀ, ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਇਹ ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਵਧੀਆ ਜੀ, ਵਧੀਆ।
ਤੇ ਇਹ ਅੱਜ ਕਿੰਨੇ ਕੁ ਮਰੀਜ਼ ਆ ਗਏ ਆਪਣੇ ਕੋਲ?
ਆਪਣੇ ਕੋਲ ਜੀ ਹੁਣ ਤੱਕ ਨਾਨਾ ਕਰਦੇ 45 46 ਮਰੀਜ਼ ਆਪਾਂ ਦੇਖ ਚੁੱਕੇ ਹਾਂ। ਆਪਾਂ ਜੀ ਕਹਿੰਦੇ ਨੇ ਮੁਫਤ ਕਹਿੰਦੇ ਨੇ ਦੰਦ ਕੱਢ ਰਹੇ ਹਾਂ ਤੇ ਕਹਿੰਦੇ ਨੇ ਸਫਾਈ ਵੀ ਕਰ ਰਹੇ ਹਾਂ।
ਠੀਕ ਆ।
ਜੀ, ਤੇ ਜਿੰਨਾ ਦੰਦ ਮਤਲਬ ਨਿਕਲ ਸਕਦੇ ਨੇ ਮੌਕੇ ਤੇ, ਆਪਾਂ ਉਹਨਾਂ ਦੰਦ ਕੱਢ ਰਹੇ ਹਾਂ ਤੇ ਆਪਾਂ ਡਿਸਕਾਊਂਟ ਵੀ ਦੇ ਰਹੇ ਹਾਂ ਟ੍ਰੀਟਮੈਂਟ ਦੇ ਉੱਪਰ, ਜਿਵੇਂ ਆਰਸੀਟੀ ਹੋ ਗਈ, ਬੀੜ ਹੋ ਗਈ, 800 ਰੁਪਏ ਦੀ ਆਪਾਂ ਬੀੜ ਲਾ ਰਹੇ ਹਾਂ, ਆਰਸੀਟੀ ਵੀ ਆਪਾਂ ਸਸਤੇ ਰੇਟ ਤੇ ਕਰ ਰਹੇ ਹਾਂ ਤੇ ਜਿਹੜੇ ਕੈਪ ਦੇ ਰੇਟ ਨੇ ਉਹ ਵੀ ਆਪਾਂ ਘਟਾਏ ਹੋਏ ਨੇ ਕੈਂਪ ਦੇ ਵਿੱਚ।
ਆਪਾਂ ਨੂੰ ਜਿਹੜੇ ਮੇਨ ਅੱਜ ਤੁਸੀਂ ਦੇਖੇ ਨੇ ਮਰੀਜ਼, ਉਹਨਾਂ 'ਚ ਕੀ ਪ੍ਰੋਬਲਮ ਜ਼ਿਆਦਾ ਕੀ ਆ ਰਹੀਆਂ?
ਉਰੇ ਜਿੰਨੇ ਵੀ ਮਰੀਜ਼ ਨੇ ਜੀ, ਇਹਨਾਂ ਨੂੰ ਜ਼ਿਆਦਾਤਰ ਜਿਹੜਾ ਪਾਣੀ ਕਰਕੇ ਉਹਨਾਂ ਦੰਦ ਖਰਾਬ ਹੋ ਰਹੇ ਨੇ।
ਠੰਡਾ ਦਿੱਤਾ ਕਰਕੇ?
ਹਾਂਜੀ, ਕਿਉਂਕਿ ਜ਼ਿਆਦਾ ਮਰੀਜ਼ ਜਿਹੜੇ ਆਉਂਦੇ ਨੇ ਉਹ ਇਹ ਕਹਿੰਦੇ ਸਾਡੇ ਦੰਦ ਖਰਾਬ ਨੇ ਜੀ, ਸਫਾਈ ਦੀ ਲੋੜ ਹੈ, ਸਾਡੇ ਦੰਦਾਂ ਦੇ ਕਹਿੰਦੇ ਨੇ ਦਾਗ ਧੱਬੇ ਲੱਗੇ ਹੋਏ ਨੇ। ਉਹ ਦਾਗ ਧੱਬੇ ਦਾ ਕਾਰਨ ਇਹ ਹੈ ਕਿ ਲੋਕੀ ਉਹ ਨਲਕੇ ਦਾ ਪਾਣੀ, ਮੋਟਰ ਦਾ ਪਾਣੀ ਪੀਂਦੇ ਨੇ। ਉਹ ਮੋਟਰ ਦੇ ਪਾਣੀ ਦੇ ਵਿੱਚ ਖਾਰਾਪਣ ਜਿਹੜਾ ਹੈਗਾ ਅੱਜ ਹੀ ਬਹੁਤ ਜ਼ਿਆਦਾ ਹੈ, ਜਿਹਦੇ ਕਰਕੇ ਉਹਨਾਂ ਦੇ ਦੰਦ ਬਾਰ-ਬਾਰ ਖਰਾਬ ਹੁੰਦੇ ਜਾ ਰਹੇ ਨੇ। ਤਾਂ ਆਪਾਂ ਲੋਕਾਂ ਨੂੰ ਇਹ ਰਾਏ ਦੇਵਾਂਗੇ ਕਿ ਹੋ ਸਕੇ ਤਾਂ ਕਹਿੰਦੇ ਨੇ ਆਪਣੇ ਦੰਦਾਂ ਦੀ ਸਫਾਈ ਰੱਖੋ ਵਧੀਆ ਦਿੱਕਤਾਂ, ਜਿਹੜਾ ਬਰਸ਼ ਹੈ ਉਹ ਘੱਟੋ ਘੱਟ ਸੌਫਟ ਯੂਜ਼ ਕਰੋ, ਹਾਰਡ ਬਰਸ਼ ਯੂਜ਼ ਨਾ ਕਰੋ। ਕਿਉਂਕਿ ਜਿਹੜਾ ਹਾਰਡ ਬਰਸ਼ ਯੂਜ਼ ਕਰਦੇ ਹੋ, ਉਹਦੇ ਨਾਲ ਜਿਹੜੇ ਦੰਦ ਨੇ ਇੱਕ ਟਾਈਮ ਤੋਂ ਬਾਅਦ ਭੁੰਨਣੇ ਸ਼ੁਰੂ ਕਰ ਜਾਂਦੇ ਨੇ, ਕਿਉਂਕਿ ਜਿਹੜਾ ਪਾਣੀ ਹੈ ਉਹ 'ਚ ਹਲਕਾ ਜਿਹਾ ਐਸਿਡਿਕ ਕੰਟੈਕਟ ਹੁੰਦਾ ਹੈ, ਉਹ ਤੁਹਾਡੇ ਦੰਦ ਨੂੰ ਕਮਜ਼ੋਰ ਕਰ ਦਿੰਦਾ ਹੈ। ਹਾਰਡ ਬਰਸ਼ ਯੂਜ਼ ਕਰਕੇ ਤੁਸੀਂ ਉਹ ਚੀਜ਼ ਵੀ ਤੋੜ ਦਿੰਦੇ ਹੋ ਜਿਹੜਾ ਉਹ ਹੈਗਾ। ਤਾਂ ਸੌਫਟ ਬਰਸ਼ ਯੂਜ਼ ਕਰੋ, ਆਰਓ ਦਾ ਪਾਣੀ ਵਾਪਰੋ। ਤੇ ਕਹਿੰਦੇ ਨੇ ਜੇ ਤੁਹਾਨੂੰ ਕਦੇ ਐਂ ਲੱਗੇ ਵੀ ਤੁਹਾਡੇ ਬੁੱਲ ਸੁੱਜ ਗਏ ਨੇ, ਮਸੂੜੇ ਸੁੱਜ ਗਏ ਨੇ, ਖੂਨ ਵਹਿਣ ਲੱਗ ਰਿਹਾ, ਤਾਂ ਇੱਕ ਕੰਮ ਕਰੋ, ਗਰਮ ਪਾਣੀ 'ਚ ਨੂਣ ਪਾ ਕੇ ਕੁਰਲੀਆਂ ਕਰੋ, ਤੁਹਾਨੂੰ 7 ਦਿਨ ਦੇ ਅੰਦਰ ਆਰਾਮ ਆ ਜਾਏਗਾ, ਹੁਣ ਦਿਖਾਉਣ ਦੀ ਲੋੜ ਵੀ ਨਹੀਂ ਪਏਗੀ ਉਹ ਚੀਜ਼, ਉਹਦੀ ਦਿੱਕਤ ਠੀਕ ਹੋ ਜਾਏਗੀ।
ਤੇ ਹੋਰ ਜਿਹੜੇ ਮਤਲਬ ਕਿਸੇ ਦਾ ਦੰਦ ਜੜ ਖਰਾਬ ਆ, ਉਹ ਇੱਥੇ ਕੱਢ ਦਿੰਦੇ ਹੋ?
ਦੇਖੋ ਜੀ, ਐਵੇਂ ਹੈ ਜੀ, ਜਿਨ੍ਹਾਂ ਦੇ ਕਹਿੰਦੇ ਨੇ ਦੰਦ ਜਿਹੜੇ ਹਿੱਲਦੇ ਨੇ, ਜਿਹੜਾ ਅਸੀਂ ਬਿਨਾਂ ਐਕਸਰੇ ਦੇ, ਬਿਨਾਂ ਬੀਪੀ ਤੋਂ ਕੱਢ ਸਕਦੇ ਹਾਂ, ਉਹ ਤਾਂ ਅਸੀਂ ਕੱਢ ਰਹੇ ਹਾਂ ਮੌਕੇ ਤੇ। ਲੇਕਿਨ ਜਿਹੜੇ ਦੇ ਕਿਸੇ ਨੂੰ ਹੱਡੀ ਹੈ ਜਾਂ ਜੜ ਪਈ ਹੈ ਜਾਂ ਫਿਰ ਬਹੁਤ ਬੁਰੀ ਤਰ੍ਹਾਂ ਖਰਾਬ ਨੇ, ਜਿਹੜਾ ਉਹਨਾਂ ਨੂੰ ਐਕਸਰੇ ਦੀ ਲੋੜ ਹੈਗੀ ਹੈ, ਉਹ ਅਸੀਂ ਆਪਣੇ ਪ੍ਰੀਕੌਸ਼ਨ ਰੱਖਣ ਵਾਸਤੇ ਆਪਾਂ ਉਹਨਾਂ ਨੂੰ ਕਾਲਜ ਬੁਲਾ ਰਹੇ ਹਾਂ, ਆਪਾਂ ਉਹਨਾਂ ਦਾ ਕੰਮ ਕਾਲਜ ਵਿੱਚ ਕਰ ਰਹੇ ਹਾਂ ਵੀ ਐਕਸਰੇ ਕਰਾ ਕੇ ਤਾਂ ਕਿ ਉੱਥੇ ਕਰ ਸਕੀਏ। ਉੱਥੇ ਆਪਣੇ ਲਈ ਸਾਰੀ ਮਸ਼ੀਨਰੀ ਹੈਗੀ ਹੈ, ਤਾਂ ਉੱਥੇ ਕੰਮ ਸਕਸ਼ਮ ਨਾਲ ਹੋ ਸਕਦਾ ਹੈ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਹੋਰ ਇੱਥੇ ਜਿਹੜੇ ਮਰੀਜ਼ ਡਰਦੇ ਨੇ, ਜਿਵੇਂ ਆਪਣੇ ਇਹ ਕੈਂਪ ਲੱਗਦਾ ਤੁਹਾਡਾ ਸ਼ਹੀਦ ਕਰਤਾਰ ਸਿੰਘ ਡੈਂਟਲ ਹਸਪੀਟਲ ਜਿਹੜਾ ਕਾਲਜ ਵੱਲੋਂ ਲੱਗਿਆ ਤੇ ਬਹੁਤ ਵੱਡਾ ਉਪਰਾਲਾ ਹੈ ਤੁਹਾਡਾ, ਤੇ ਇੱਥੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਲੋਕਾਂ ਨੂੰ?
ਜੀ, ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਦੇਖੋ ਜੀ, ਦੰਦਾਂ ਦਾ ਜਿਹੜਾ ਕਹਿੰਦੇ ਨੇ ਟ੍ਰੀਟਮੈਂਟ ਹੈ ਉਹ ਬਾਹਲਾ ਮਹਿੰਗਾ ਨਹੀਂ ਹੈਗਾ, ਲੇਕਿਨ ਤੁਸੀਂ ਜੇ ਲਾਪਰਵਾਹੀ ਕਰੋਗੇ ਤਾਂ ਤੁਸੀਂ ਆਪਣੀ ਦਿੱਕਤ ਨੂੰ ਖੁਦ ਵਧਾਓਗੇ। ਤਾਂ ਅਸੀਂ ਇਹੀ ਰਾਏ ਦੇਣਾ ਚਾਹੁੰਦੇ ਹਾਂ, ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਦਿੱਕਤ ਲੱਗੇ, ਤੁਸੀਂ ਆਪਣੇ ਨੀਅਰ ਬਾਈ ਹਸਪੀਟਲ ਕੋਲ ਆ ਕੇ ਆਪਣਾ ਆਪਣਾ ਟ੍ਰੀਟਮੈਂਟ ਕਰਵਾਓ, ਆਪਣਾ ਇੱਕ ਰੈਗੂਲਰ ਚੈੱਕਅਪ ਕਰਾਓ, ਇਹਦੇ ਕੈਂਪਾਂ 'ਚ ਆ ਕੇ ਆਪਣੇ ਆਪ ਨੂੰ ਦਿਖਾਓ, ਤਾਂ ਕਿ ਤੁਹਾਨੂੰ ਪਤਾ ਲੱਗ ਜੇ ਤੁਹਾਡੀ ਜਿਹੜੀ ਮਾੜੀ ਦਿੱਕਤ ਹੈ ਉਸੇ ਟਾਈਮ ਹੱਲ ਹੋ ਜਾਏ। ਜੇ ਦਿੱਕਤ ਵੱਧ ਜਾਏਗੀ ਤਾਂ ਦਿੱਕਤ ਥੋੜ੍ਹਾ ਖਰਚਾ ਹੀ ਵਧੇਗਾ, ਤਕਲੀਫ ਹੀ ਵਧੇਗੀ ਤੇ ਤੁਹਾਨੂੰ ਹੀ ਦਿੱਕਤ ਆਵੇਗੀ। ਤਾਂ ਇਹੀ ਰਾਏ ਦੇਣਾ ਚਾਹੁੰਦੇ ਹਾਂ ਸਭ ਨੂੰ ਕਿ ਕੋਈ ਵੀ ਦਿੱਕਤ ਹੁੰਦੀ ਹੈ, ਸਰੀਰਕ ਹੋਵੇ ਚਾਹੇ ਕਹਿੰਦੇ ਦੰਦਾਂ ਦੀ ਹੋਵੇ, ਆਪਣੇ ਨੀਅਰ ਬਾਈ ਹਸਪਤਾਲ ਜਾ ਕੇ ਡਾਕਟਰਾਂ ਨਾਲ ਇੱਕ ਜ਼ਰੂਰ ਸਲਾਹ ਲਓ। ਕੋਈ ਬਾਬੇ ਵਗੈਰਾ ਜਾਂ ਫਿਰ ਕਿਸੇ ਵੀ ਅਜਿਹੇ ਬੰਦੇ ਨਾਲ ਨਾ ਜਾਓ ਜੋ ਤੁਹਾਡੀ ਤਕਲੀਫ ਵਧਾ ਦੇ। ਤੁਸੀਂ ਡਾਕਟਰ ਦੀ ਹੀ ਸਲਾਹ ਲਓ ਇਸ ਮਾਮਲੇ ਵਿੱਚ।
ਧੰਨਵਾਦ।
ਹਾਂਜੀ, ਧੰਨਵਾਦ ਜੀ।
ਬਾਬਾ ਜੀ, ਕਿਹੜਾ ਪਿੰਡ ਹੈ ਤੁਹਾਡਾ?
ਅਸੀਂ ਇੱਥੇ ਗੁਰਦੁਆਰਾ ਸਾਹਿਬ ਛੋਟੀ ਕਢਾਣੀ, ਗ੍ਰੰਥੀ ਸਿੰਘ।
ਗ੍ਰੰਥੀ ਜਿਹੜੀ ਆ। ਤੁਸੀਂ ਅੱਜ ਕਿੱਦਾਂ ਆਏ ਹੋ ਹਸਪੀਟਲ 'ਚ?
ਅਸੀਂ ਦੰਦ ਦਿਖਾਉਣ ਆਏ ਸੀ ਜੀ।
ਦੰਦ ਦਿਖਾਉਣ ਆਏ ਆ। ਕੀ ਹੈ ਪ੍ਰੋਬਲਮ, ਕੀ ਦੱਸਦੇ ਨੇ ਡਾਕਟਰ ਸਾਹਿਬ?
ਦੋ ਹੀ ਦੰਦ ਆਪਣੇ ਖਰਾਬ ਸੀਗੇ, ਖਾਲੀ ਹੋਏ ਪਏ ਨੇ ਜਮੀ।
ਖਾਲੀ ਹੋਏ ਪਏ ਨੇ?
ਹਾਂ, ਕੀੜਾ ਲੱਗਿਆ ਹੋਇਆ ਸੀ।
ਕੀੜਾ ਲੱਗਿਆ ਹੋਇਆ।
ਹਾਂਜੀ ਹਾਂਜੀ।
ਕਿਹੋ ਜਿਹਾ ਲੱਗਦਾ ਇਹ ਉਪਰਾਲਾ ਜਿਹੜਾ ਇੱਥੇ ਕੀਤਾ ਗਿਆ ਡਿਸਪੈਂਸਰੀ ਵੱਲੋਂ?
ਬਹੁਤ ਵਧੀਆ ਉਪਰਾਲਾ, ਫਰੀ ਸੇਵਾ ਸਾਰਾ, ਐਨ ਵਧੀਆ ਪ੍ਰਬੰਧ ਵਧੀਆ।
ਹੋਣੇ ਚਾਹੀਦੇ ਨੇ ਨਾ ਇਹੋ ਜਿਹੇ ਉਪਰਾਲੇ?
ਹਾਂ, ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ।
ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਡੈਂਟਲ ਕਾਲਜ ਆ, ਕੀ ਕਹਿਣਾ ਉਹਨਾਂ ਬਾਰੇ? ਸ਼ਹੀਦਾਂ ਦੀ ਧਰਤੀ ਤੋਂ ਜਿਹੜਾ ਇਹ ਆਉਂਦਾ ਕੈਂਪ ਲੱਗ ਰਿਹਾ, ਕਿਉਂਕਿ ਬਹੁਤ ਵੱਡੀਆਂ ਅਸੀਂ ਪ੍ਰਾਪਤੀਆਂ ਨੇ, ਸ਼ਾਇਦ ਸਾਨੂੰ ਨਾ ਟੀਮ ਜਾਣਦੀ ਹੋਵੇ, ਕਿਉਂਕਿ ਇਸੇ ਪੱਖੋਵਾਲ, ਲੀਲਾ, ਸਰਾਭਾ, ਟੂਸੇ, ਢੈਪੀ, ਉਹ ਸਾਰੇ ਏਰੀਏ ਕਵਰ ਕਰਦੇ ਆ।
ਹਾਂ, ਬਹੁਤ ਵਧੀਆ ਉਪਰਾਲਾ ਕਰਦੇ ਆ।
ਵਧੀਆ ਉਪਰਾਲਾ ਨਾ?
ਬਹੁਤ ਵਧੀਆ ਉਪਰਾਲਾ।
ਕਿਉਂਕਿ ਜਿਹੜੀ ਸ਼ਹੀਦਾਂ ਦੀ ਧਰਤੀ ਤੋਂ ਇਹ ਉਪਰਾਲਾ ਮਤਲਬ ਤੁਰਿਆ ਹੋਇਆ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ, ਬਹੁਤ ਵਧੀਆ।
ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ ਚੀਜ਼ ਦਾ।
ਐਨ ਪੂਰਾ ਸਹਿਯੋਗ ਦੇਣਾ ਚਾਹੀਦਾ।
ਕਈ ਡਰਦੇ ਮਾਰੇ ਨਹੀਂ ਆਉਂਦੇ ਵੀ ਡਾਕਟਰ ਕੱਢ ਕੇ ਦੰਦ ਹੱਥ 'ਚ ਫੜਾ ਦਿੰਦੇ ਨੇ, ਕੀ ਕਹਿਣਾ ਇਹਦੇ ਬਾਰੇ?
ਨਹੀਂ, ਬਹੁਤ ਢੰਗ ਨਾਲ ਵਧੀਆ ਕੱਢਿਆ। ਅਸੀਂ ਸਾਰੇ ਤਿੰਨ ਦੰਦ ਕਢਾਇਆ ਮਾਤਾ ਨੇ, ਬਹੁਤ ਪਿਆਰ ਨਾਲ ਕੱਢਿਆ ਡਾਕਟਰ, ਬਹੁਤ ਪ੍ਰੇਮ ਨਾਲ ਮਿਲਿਆ।
ਪ੍ਰੇਮ ਨਾਲ ਕੱਢਿਆ ਡਾਕਟਰ ਨੇ ਦੰਦ, ਧੱਕੇ ਨਾਲ ਤਾਂ ਨਹੀਂ ਕੱਢਿਆ? ਕਈ ਜਿਹੜੇ ਬੱਸਾਂ 'ਚ ਫਿਰਦੇ ਨੇ, ਕਹਿੰਦੇ ਨੇ ਉਂਗਲੀ ਲਾਓ ਤੇ ਦੰਦ ਬਾਹਰ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਉਹਨਾਂ ਤੋਂ ਬਚਣਾ ਚਾਹੀਦਾ? ਨਹੀਂ ਨਹੀਂ ਬਾਬਾ ਜੀ, ਗੱਲ ਇਹ ਆ, ਉਂਗਲੀ ਲਾਓ ਤੇ ਦੰਦ ਬਾਹਰ, ਉਹਦਾ ਕੀ ਤਕਲੀਫ ਲੱਗਦੀ ਆ?
ਉਹ ਤਾਂ ਬਚਣਾ ਹੀ ਚਾਹੀਦਾ ਉਹਨਾਂ ਤੋਂ ਤਾਂ, ਫਿਰ ਖਰਾਬ ਹੀ ਕਰਨਗੇ ਉਹ ਤਾਂ।
ਧੰਨਵਾਦ ਜੀ।
ਹਾਂਜੀ, ਠੀਕ ਹੈ।
ਬਾਈ ਜੀ, ਇਹ ਸਨ ਡਾਕਟਰ ਟੀਮ ਜਿਹੜੀ ਉੱਥੋਂ ਸ਼ਹੀਦ ਬਾਬਾ ਸ਼ਹੀਦ, ਸੌਰੀ, ਸ਼ਹੀਦ ਭਾਈ ਕਰਤਾਰ ਸਿੰਘ ਸਰਾਭਾ, ਜਿਹੜੀ ਮਹਾਨ ਧਰਤੀ ਤੋਂ ਇਹ ਟੀਮ ਆਈ। ਅੱਜ ਮੈਂ ਇਹਨਾਂ ਨਾਲ ਡਾਕਟਰਾਂ ਨਾਲ ਗੱਲਬਾਤ ਕੀਤੀ, ਡਾਕਟਰਾਂ ਦਾ ਧੰਨਵਾਦ ਕੀਤਾ। ਇੱਥੇ ਸਾਡੇ ਨਾਲ ਬਾਬਾ ਜੀ ਬੈਠੇ ਨੇ ਜਿਹੜੇ ਘਰਾਣੀ ਖੁਰਦ ਵਿਖੇ ਹੈੱਡ ਗ੍ਰੰਥੀ ਡਿਊਟੀ ਨਿਭਾ ਰਹੇ ਨੇ ਗੁਰਦੁਆਰਾ ਸਾਹਿਬ, ਤੇ ਬਹੁਤ ਵਧੀਆ ਲੱਗਿਆ ਡਾਕਟਰ ਨਾਲ ਗੱਲਬਾਤ ਕਰਕੇ। ਬਾਈ ਜੀ, ਇਹਨਾਂ ਕੋਲ ਆਓ ਤੇ ਆਪਦਾ ਚੈੱਕਅਪ ਕਰਵਾਓ, ਤੇ ਜੋ ਦੰਦ ਜਾੜ੍ਹਾਂ ਦਾ ਸਵਾਦ ਆਉਂਦਾ ਨਾ, ਉਹ ਖਾਣ ਪੀਣ ਦੇ ਦੰਦ ਜਾੜ੍ਹਾਂ ਨਹੀਂ, ਉਹ ਤੋਂ ਬਾਅਦ ਕੋਈ ਸਵਾਦ ਨਹੀਂ ਆਉਂਦਾ। ਦੰਦਾਂ ਜਾੜ੍ਹਾਂ ਦੀ ਸੰਭਾਲ ਰੱਖੋ। ਜਿਵੇਂ ਕਹਿੰਦੇ ਨੇ, ਅੱਖ ਗਈ ਤਾਂ ਜਹਾਨ ਗਿਆ, ਦੰਦ ਗਿਆ ਤਾਂ ਸਵਾਦ ਗਿਆ। ਇਹ ਜ਼ਰੂਰੀ ਆ। ਇਹ ਡੈਂਟਲ ਹਸਪੀਟਲ ਦੀ ਟੀਮ ਆ। ਬਾਈ ਜੀ ਹੋਣੀ ਮੇਰੇ ਨਾਲ ਬੈਠੇ ਨੇ ਜਿਹੜੇ ਇੱਥੋਂ ਡਿਸਪੈਂਸਰੀ ਚਲਾ ਰਹੇ ਨੇ, ਕਿਉਂਕਿ ਇਹ ਜਿੰਨੀ ਟੀਮ ਆ, ਇਹ ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਟੀਮ ਆ। ਇਹਨਾਂ ਨਾਲ ਗੱਲਬਾਤ ਕਰਾਈ ਆ ਤੁਹਾਡੀ ਬਾਈ ਜੀ ਉਹਨਾਂ ਨਾਲ। ਬਹੁਤ ਮਤਲਬ ਇੱਥੇ ਜਿੰਨੇ ਕੁ ਮਰੀਜ਼ ਆਏ ਨੇ, 40-50 ਮਰੀਜ਼ ਆਏ ਨੇ, ਸਾਰਿਆਂ ਨੇ ਆਪਣੀ ਇੱਥੇ ਸੇਫਟੀ ਕਰਾ ਕੇ ਗਏ ਨੇ। ਬਾਈ ਕਾਕਾ ਸਿੰਘ ਜੀ, ਕੀ ਕੀ ਕਹਿਣਾ ਆਪ ਜੀ ਦਾ ਇਸ ਕੈਂਪ ਬਾਰੇ?
ਬਸ ਬਾਈ, ਅਸੀਂ ਕੀ ਕਹਿਣਾ, ਸਾਡੀ ਤਾਂ ਸੇਵਾ ਹੈ ਨਗਰ ਵੱਲੋਂ ਸਾਰਿਆਂ ਦੀ।
ਬਿਲਕੁਲ ਬਿਲਕੁਲ, ਕਿਉਂਕਿ ਮੈਂ ਮਰੀਜ਼ਾਂ ਨਾਲ ਵੀ ਗੱਲ ਕੀਤੀ ਹੈ, ਕਹਿੰਦੇ ਬਹੁਤ ਵਧੀਆ ਉਪਰਾਲਾ ਜਿਹੜਾ ਤੁਹਾਡਾ ਇਹ ਸ਼ਹੀਦ ਕਰਤਾਰ ਸਿੰਘ।
ਸਾਡਾ ਨਹੀਂ ਕੋਈ ਉਪਰਾਲਾ, ਉਹ ਤਾਂ ਉੱਪਰ ਵਾਲੇ ਦੀ ਕਿਰਪਾ ਹੈ।
ਨਹੀਂ, ਉੱਪਰ ਵਾਲਾ ਵੀ ਕਿਸੇ ਦਾ ਜਰੀਆ ਹੀ ਬਣਦਾ ਹੁੰਦਾ। ਉੱਪਰ ਵਾਲਾ ਆਪ ਤਾਂ ਕਰਨ ਨਹੀਂ ਲੱਗਿਆ, ਕਰਾਉਂਦਾ ਤਾਂ ਬੰਦਿਆਂ ਤੋਂ ਹੀ ਹੁੰਦਾ, ਕਿਸੇ ਨਾ ਕਿਸੇ ਤੋਂ ਤਾਂ ਕਰਾਉਂਦਾ ਹੀ ਹੁੰਦਾ।
ਹਾਂ ਜੀ ਹਾਂ, ਬਸ ਸਾਡਾ ਤਾਂ ਫਰਜ਼ ਸੀ, ਅਸੀਂ ਫਰਜ਼ ਨਿਭਾਤਾ ਆਪਣਾ। ਜਿੰਨੀ ਕੁ ਸੇਵਾ ਸਾਨੂੰ ਲਾਈ ਸੀ, ਅਸੀਂ ਕਰਤੀ।
ਚਲੋ, ਧੰਨਵਾਦ ਬਾਈ ਜੀ ਤੁਹਾਡਾ।
ਬਾਕੀ ਫਰਵਰੀ 'ਚ ਆਪਣਾ ਅੱਖਾਂ ਦਾ ਕੈਂਪ ਆ ਰਿਹਾ।